ਵਾਹਿਗੁਰੂ ਜੀ ਕੀ ਫਤਿਹ। ਇਸ ਪੰਡਾਲ ਵਿੱਚ ਸਾਡੇ ਵਿਚਕਾਰ ਪਹੁੰਚੇ ਡਾਕਟਰ ਗੁਰਪ੍ਰੀਤ ਕੌਰ ਜੀ ਅਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਆਪਣੇ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਤੇ ਉਹਨਾਂ ਦਾ ਪੂਰਾ ਪਰਿਵਾਰ, ਸਾਰੇ ਐਮਸੀ ਸਾਹਿਬਾਨ, ਨਗਰ ਕੌਂਸਲ ਦੇ ਅਧਿਕਾਰੀ ਕਰਮਚਾਰੀ, ਮੇਰੇ ਭੈਣੋ ਭਰਾਵੋ, ਦੂਰੋਂ ਦੂਰੋਂ ਆਏ ਮੇਰੇ ਵਾਰਡ ਦੇ ਵੀ ਨਿਵਾਸੀ, ਪੂਰੇ ਸ਼ਹਿਰ ਤੋਂ ਬਾਹਰੋਂ ਆਏ ਹੋਏ ਸਾਰੇ ਸੰਗਤਾਂ ਨੂੰ ਮੈਂ ਜੀ ਆਇਆਂ ਆਖਦੀ ਹਾਂ। ਇੱਕ ਛੋਟੇ ਜਿਹੇ ਬੁਲਾਵੇ ਤੇ ਤੁਸੀਂ ਬੜੇ ਇਕੱਠ ਵਿੱਚ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੈਂ ਖਾਸ ਕਰ ਆਪਣੇ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਸਾਹਿਬ, ਮੈਡਮ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਨੇ ਭਰੋਸਾ ਕੀਤਾ, ਮੈਨੂੰ ਟਿਕਟ ਨਾਲ ਨਵਾਜਿਆ, ਆਪਣੀ ਪਾਰਟੀ ਸ਼ਾਮਲ ਕੀਤਾ ਤੇ ਅੱਜ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਆਪਣੇ ਸਾਰੇ ਐਮਸੀ ਸਾਥੀਆਂ ਵੱਲੋਂ ਤੁਹਾਨੂੰ ਭਰੋਸਾ ਦਿੰਦੀ ਹਾਂ ਕਿ ਅਸੀਂ ਸਾਰੇ ਰਲ ਕੇ ਖਰੜ ਸ਼ਹਿਰ ਦਾ ਵਿਕਾਸ ਕਰਾਂਗੇ। ਸਾਡੇ ਕੋਲ ਸਮਾਂ ਤੇ ਬਹੁਤ ਘੱਟ ਹੈ, ਸਿਰਫ ਅੱਠ ਨੌ ਮਹੀਨੇ ਮਿਲੇ ਆ ਤੇ ਕੰਮ ਅਸੀਂ ਪੰਜ ਸਾਲ ਦੇ ਕਰਨੇ ਆ। ਤੇ ਮੈਨੂੰ ਪੂਰੇ ਸ਼ਹਿਰ ਦਾ ਸਾਥ ਚਾਹੀਦਾ। ਹੌਲੀ ਹੌਲੀ ਪਟੜੀ ਲਾਈਨ ਤੇ ਆਏਗੀ ਤੇ ਤੁਸੀਂ ਸਾਰੇ ਜੋ ਵੀ ਕਮੀਆਂ ਸਾਰੇ ਦੱਸੋਗੇ, ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਫੇਰ ਤੋਂ ਇੱਕ ਵਾਰ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਇਹ ਸਨ ਆਮ ਆਦਮੀ ਪਾਰਟੀ ਦੇ ਨਵੇਂ ਚੁਣੇ।